ਨਾ ਮੈਂ ਕਦੇ ਪ੍ਰਧਾਨ ਦੇ ਕੈਂਡੀਡੇਟ, ਮੈਂ ਕਿਸੇ ਚੀਜ਼ ਦਾ ਵੀ ਉਹ ਨਹੀਂ ਹੋਇਆ। ਜਦੋਂ ਬਾਦਲ ਸਾਹਿਬ ਨੇ ਮੈਨੂੰ ਮੰਤਰੀ ਬਣਾਇਆ, ਉਦੋਂ ਵੀ ਮੈਂ ਮੰਤਰੀ ਬਣਨ ਦੇ ਉਹ ਨਹੀਂ ਸੀਗਾ। ਮੈਂ ਤਾਂ ਗੁਰੂ ਦੇ ਚਰਨਾਂ 'ਚ ਰਹਿਣ ਵਾਲਾ ਇਨਸਾਨ ਹਾਂ।
ਕੁਝ ਸਾਡੇ ਕੋਲ ਗਲਤੀਆਂ ਹੋਈਆਂ, ਕੁਝ ਸਾਡੇ ਕੋਲ ਭੁੱਲਾਂ ਹੋਈਆਂ ਔਰ ਕੌਮ ਨੇ ਉਹਨੂੰ ਬਹੁਤ ਮਨ ਨੂੰ ਲਾਇਆ। ਸਾਡੇ ਤੋਂ ਨਿਰਾਸ਼ ਹੋ ਗਏ, ਸਾਡੇ ਤੋਂ ਨਾਰਾਜ਼ ਹੋ ਗਏ ਔਰ ਸਾਡੇ ਤੋਂ ਦੂਰੀ ਬਣਾ ਲਈ। ਸਾਡੇ ਮਨਾਂ ਤੇ ਬੋਝ ਹੈ।
ਪਹਿਲਾਂ ਖਿਮਾ ਮੰਗਾਂਗੇ, ਫਿਰ ਗੁਰੂ ਤੋਂ ਸੁਮੱਤ ਤੇ ਸ਼ਕਤੀ ਦੀ ਅਰਦਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਲਈ ਜੋ ਵੀ ਜ਼ਰੂਰਤ ਹੁੰਦੀ ਆ, ਉਹਦੇ ਲਈ ਅਸੀਂ ਵਿਦਵਾਨਾਂ ਕੋਲ ਵੀ, ਮਹਾਂਪੁਰਖਾਂ ਕੋਲ।
ਲੇਕਿਨ ਸਾਨੂੰ ਡਿਸਿਪਲਿਨ 'ਚ ਰਹਿ ਕੇ ਪਾਰਟੀ ਦਾ ਹੁਕਮ ਵੀ ਮੰਨਣਾ ਪੈਂਦਾ ਤੇ ਕੁਝ ਨਾ ਕੁਝ ਸੁਧਾਰ ਕਰਨ ਦੀ ਅਸੀਂ ਵਾਰ-ਵਾਰ ਕਹਿੰਦੇ ਰਹੇ ਹਾਂ, ਲੇਕਿਨ ਜੋ ਨਹੀਂ ਮੰਨੇ, ਹਾਰ ਕੇ ਫਿਰ ਅਸੀਂ ਆਏ ਹਾਂ। ਕਮ ਸੇ ਕਮ ਅਸੀਂ ਤੇ ਆਪਣੀ ਭੁੱਲ ਬਖਸ਼ਾ ਲਈਏ ਕਿਉਂਕਿ ਸਾਡੇ ਮਨ ਦਾ ਬੋਝ ਹਲਕਾ ਹੋਵੇ।
ਪਰਿਵਾਰ ਦੇ ਨਜ਼ਦੀਕੀ ਮੰਨਿਆ ਜਾਂਦਾ ਹੈ, ਪਰ ਅੱਜ ਤੁਸੀਂ ਜਿਹੜਾ ਹੈ ਇੱਕ ਤੁਹਾਡਾ ਨਾਮ ਪਰ ਬਾਗੀਆਂ ਚ ਆ ਰਿਹਾ।
ਕੋਈ ਬਾਗੀ ਨਹੀਂ, ਸਾਰੇ ਗੁਰੂ ਨਾਲ ਜੁੜੇ ਹੋਏ ਹਾਂ, ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋਏ ਹਾਂ। ਸਾਡੇ ਮਨ 'ਚ ਭਾਵਨਾ ਸੀ ਕਿ ਅਸੀਂ ਗਲਤੀਆਂ ਕੀਤੀਆਂ ਨੇ, ਗਲਤੀਆਂ ਹੋਈਆਂ ਨੇ, ਉਹਦੀ ਜਾ ਕੇ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਪ੍ਰਾਰਥਨਾ ਕਰਕੇ ਮਾਫੀ ਮੰਗ ਲਈ। ਉਹ ਅੱਜ ਮਾਫੀ ਮੰਗੀ ਗਈ, ਅੱਜ ਸਾਰਾ ਬੋਝ ਲਹਿ ਗਿਆ। ਗੁਰੂ ਅੱਗੇ ਇਹ ਅਰਦਾਸ ਰੱਖਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਇਸੇ ਲੁੱਟ ਹਿੰਮਤ ਦੇਵੇ, ਤਾਕਤ ਦੇਵੇ, ਅਸੀਂ ਹੌਸਲੇ ਨਾਲ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋ ਸਕੀਏ, ਜਿਹਦੇ ਨਾਲ ਜਿਹੜਾ ਤੁਹਾਡੇ ਮਨ ਦੇ ਉੱਤੇ ਬੋਝ ਹੈ ਉਹ ਲਹਿ ਜਾਵੇ।
ਅਗਲੀ ਕੀ ਰਣਨੀਤੀ ਰਹੇਗੀ ਹੁਣ ਤੁਹਾਡੀ ਜੀ?
ਪਰ ਜਿਹੜਾ ਸਲਾਬਤਪੁਰੇ ਦੀ ਘਟਨਾ ਤੁਸੀਂ ਕਹਿ ਰਹੇ ਹੋ, ਸਭ ਤੋਂ ਪਹਿਲੀ ਤੁਹਾਡੀ ਜਿਹੜੀ ਮਾਫੀ ਜਿਹਦੇ ਤੇ ਮੰਗ ਰਹੇ ਹੋ, ਉਹਨਾਂ ਕਿਹਾ ਜਦੋਂ ਪਰਚਾ ਖਾਰਜ ਹੋਇਆ ਉਦੋਂ ਤੁਸੀਂ ਲੋਕਾਂ ਨੇ ਸਹਿਮਤੀ ਜਤਾਈ ਸੀ।
ਪਰਚਾ ਕਿਹੜਾ ਖਾਰਜ ਹੋਇਆ ਸੀ?
ਜਦੋਂ 2012 ਚ ਪਰਚਾ ਅਕਾਲੀ ਦਲ ਵੱਲੋਂ ਕੈਂਸਲ ਕੀਤਾ ਗਿਆ ਸੀ ਸਲਾਬਤਪੁਰੇ ਦੇ ਵਿੱਚ।
ਮੈਂ ਕਦੇ ਉਹਦੇ 'ਚ ਸ਼ਾਮਲ ਨਹੀਂ ਹੋਇਆ, ਕਦੇ ਵੀ ਨਹੀਂ।
ਪਰ ਉਦੋਂ ਤੁਸੀਂ ਉਸ ਪਾਰਟ ਦਾ, ਅਕਾਲੀ ਦਲ ਦਾ ਹਿੱਸਾ ਸੀ।
ਜੇ ਮੈਂ ਸਾਰੀ ਪਾਰਟੀ ਸੀ ਉਹਦਾ, ਉਹ ਉਸੇ ਗੱਲ ਦੀ ਮਾਫੀ ਮੰਗਣ ਆਇਆ। ਜੇ ਉਹ ਅਸੀਂ ਉਦੋਂ ਬੋਲੇ ਹੁੰਦੇ, ਉਦੋਂ ਕੀਤਾ ਹੁੰਦਾ, ਫਿਰ ਤਾਂ ਆਉਣ ਦੀ ਲੋੜ ਹੀ ਨਹੀਂ ਸੀ। ਅਸੀਂ ਇਸੇ ਗੱਲ ਦੀ ਮਾਫੀ ਮੰਗ ਰਹੇ ਹਾਂ ਕਿ ਅਸੀਂ ਸਰਕਾਰ ਦਾ ਪਾਰਟ ਸੀ, ਪਰ ਅਸੀਂ ਉਦੋਂ ਬੋਲੇ ਨਹੀਂ, ਚੁੱਪ ਰਹੇ, ਉਸ ਗੱਲ ਦੀ ਗੁਰੂ ਅੱਗੇ ਮਾਫੀ ਮੰਗ।
ਕੀ ਰਣਨੀਤੀ ਹੈਗੀ ਅਗਲੀ ਹੁਣ ਤੁਹਾਡੀ?
ਅੱਗੇ ਉਹ ਫਿਰ ਬਾਅਦ 'ਚ ਦੱਸਾਂਗੇ।
ਸੁਮੇਧ
ਨਹੀਂ, ਸਿੰਘ ਸਾਹਿਬ ਨਾਲ
ਲੇਕਿਨ ਲੱਗਦਾ ਨਹੀਂ
ਸੈਣੀ,
ਮੁਲਾਕਾਤ ਹੋਈ ਹੈ ਤੁਹਾਡੀ?
ਜ਼ਿਆਦਾ ਸਮਾਂ ਹੋ ਗਿਆ ਜੀ?
ਸਿੰਘ ਸਾਹਿਬ ਨਾਲ ਮੁਲਾਕਾਤ ਹੋਈ ਹੈ ਤੁਹਾਡੀ?
ਅੱਜ ਜਿਹੜੀ ਸਿੰਘ ਸਾਹਿਬ ਨਾਲ ਮੁਲਾਕਾਤ ਵੀ ਹੋਈ ਹੈ, ਉਹਨਾਂ ਕੋਲ ਜਾ ਕੇ ਹੱਥ ਜੋੜ ਕੇ ਐਪਲੀਕੇਸ਼ਨ ਦਿੱਤੀ ਹੈ ਉਹਨਾਂ ਨੂੰ ਕਿ ਜੋ ਵੀ ਸਾਡੀ ਸਜ਼ਾ ਬਣਦੀ ਹੈ, ਜੋ ਤੁਸੀਂ ਠੀਕ ਮੰਨਦੇ ਹੋ।
ਇਹ ਕਿਹੜੇ ਕਿਹੜੇ ਮੁੱਦੇ ਤੁਸੀਂ ਚੱਕੇ ਜੀ ਉੱਥੇ?
ਦੇਖੋ ਮੁੱਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੇਰੇ ਕਹਿਣ ਦੀ ਲੋੜ ਨਹੀਂ।
ਨਹੀਂ ਨਹੀਂ, ਅੱਜ ਜਿਹੜੇ ਸਿੰਘ ਸਾਹਿਬ ਨੂੰ ਦੇਖਿਆ ਤੁਸੀਂ।
ਉਹ ਨਾ ਸਿੰਘ ਸਾਹਿਬ ਨੂੰ ਤਾਂ ਸਿਰਫ ਐਪਲੀਕੇਸ਼ਨ ਦਿੱਤੀ ਹੈ ਜੀ।
ਲੇਕਿਨ ਲੱਗਦਾ ਨਹੀਂ
ਸੁਮੇਧ ਸੈਣੀ ਜੀ ਡੀਜੀਪੀ ਹੋਣ ਦੇ ਨਾਲ, ਕਿਉਂਕਿ ਕਾਫੀ ਦੇਰ ਡੀਜੀਪੀ ਰਹੇ, ਤੁਸੀਂ ਵੀ ਉਸ ਵੇਲੇ ਵਜ਼ਾਰਤ ਸੀਗੇ, ਕੈਬਨਿਟ ਦੀ ਮੀਟਿੰਗ ਦਾ ਪਾਰਟ ਰਹੇ, ਉਸ ਤੋਂ ਬਿਨਾਂ ਨਹੀਂ ਉਹ ਹੋ ਸਕਦਾ ਕੰਮ।
ਯਾਰ ਉਹ ਚੀਜ਼ਾਂ ਦਾ ਮੈਂ ਤਾਂ ਸ਼ਾਰਟਕਟ 'ਚ ਮੁਕਾਤੀ ਗੱਲ ਕਿ ਅਸੀਂ ਉਦੋਂ ਨਹੀਂ ਬੋਲੇ ਹਾਂ ਤੇ ਉਹ ਸਾਡੀ ਗਲਤੀ ਸੀ, ਉਸ ਗੱਲ ਦੀ ਮਾਫੀ ਅੱਜ ਅਸੀਂ ਲੈਣ ਆਏ ਹਾਂ।
ਰੱਖੜਾ ਸਾਹਿਬ, ਤੁਹਾਡੀ ਤੇ ਚੰਦੂ ਮਾਜਰਾ ਸਾਹਿਬ ਦੀ ਇਕੱਠ ਤੋਂ ਵੀ ਉਸ ਤਰੀਕੇ ਨਾਲ ਦੇਖਿਆ ਜਾ ਰਿਹਾ ਵੀ।
ਰੱਖੜਾ ਸਾਹਿਬ, ਲੱਗਦਾ ਨਹੀਂ ਜ਼ਿਆਦਾ ਸਮਾਂ ਹੋ ਗਿਆ ਜੀ ਮਾਫੀ ਮੰਗਣ ਲੱਗੇ?
ਯਾਰ ਤੁਸੀਂ ਉਹ ਸੋਚਦੇ ਹੋ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚੰਦੂ ਮਾਜਰਾ ਸਾਹਿਬ ਹੀ ਨਹੀਂ, ਮੈਂ ਕਦੇ ਕਿਸੇ ਨਾਲ ਜ਼ਿੰਦਗੀ 'ਚ ਖੁੰਦਕ ਰੱਖੀ, ਕਦੇ ਦੇਖਿਆ ਤੁਸੀਂ? ਇੱਕ ਬੰਦੇ ਦਾ ਦੱਸ ਦਿਓ, ਮੈਂ ਕਦੇ ਜ਼ਿੰਦਗੀ 'ਚ ਆਪਣਾ ਟੈਂਪਰ ਲੂਜ਼ ਨਹੀਂ ਕੀਤਾ, ਕਦੇ ਕਿਸੇ ਨਾਲ ਖੁੰਦਕ ਨਹੀਂ ਰੱਖੀ। ਬਖਸ਼ਿਸ਼ ਗੁਰੂ ਮਹਾਰਾਜ ਨੇ ਐਡੀ ਕੀਤੀ ਹੋਈ ਹੈ, ਸੱਚੇ ਪਾਤਸ਼ਾਹ ਨੇ ਐਡੀ ਵੱਡੀ ਬਖਸ਼ਿਸ਼ ਕੀਤੀ ਹੈ ਜਿਹੜਾ ਮੈਂ ਸੁਪਨੇ 'ਚ ਵੀ ਨਹੀਂ ਸੋਚ ਸਕਦਾ, ਜਿਹੜਾ ਬੰਦਾ ਸੁਪਨਾ ਵੀ ਨਹੀਂ ਲੈ ਸਕਦਾ, ਜਿਹੜੀ ਚੀਜ਼ ਪਰਮਾਤਮਾ ਉਹ ਵੀ ਦੇ ਦੇਵੇ, ਫਿਰ ਵੀ ਕਿਸੇ ਨਾਲ ਆਪਾਂ ਖੁੰਦਕ ਰੱਖੀਏ, ਕਿਸੇ ਨਾਲ ਹੋਰ ਰੱਖੀਏ। ਮੇਰੀ ਕਿਸੇ ਨਾਲ ਖੁੰਦਕ ਨਹੀਂ, ਸੁਖਬੀਰ ਸਿੰਘ ਬਾਦਲ ਨਾਲ ਵੀ ਮੇਰੀ ਖੁੰਦਕ ਨਹੀਂ, ਹੋਰ ਕਿਸੇ ਨਾਲ ਵੀ ਖੁੰਦਕ ਨਹੀਂ। ਸਾਰੇ ਇਹ ਗੁਰੂ ਦੀਆਂ ਬਖਸ਼ਿਸ਼ਾਂ ਨੇ ਕਿ ਇੱਥੇ ਫਿਰਦੇ ਹਾਂ, ਤੁਹਾਡੇ ਕੋਲ ਆਏ ਹਾਂ, ਤੇ ਜੇ ਗੁਰੂ ਦੀ ਬਖਸ਼ਿਸ਼ ਨਾ ਹੋਵੇ ਮੇਰੇ ਵਰਗੇ ਬੰਦੇ ਕੋਈ ਸਾਂਝੀ ਨਹੀਂ ਲਾਉਂਦਾ।
ਤੇ ਦੂਸਰੇ
ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ, ਕਿਆ ਉਹ ਵਿਲਿੰਗ ਨੇ ਇਸ ਵੇਲੇ ਪੰਜਾਬ ਪ੍ਰਧਾਨ ਹੋਣ ਦੇ ਨਾਤੇ?
ਗਿਆਨੀ ਹਰਪ੍ਰੀਤ ਸਿੰਘ ਹੋਣਾ ਵੱਲੋਂ ਕਿਹਾ ਜਾ ਰਿਹਾ ਕਿ ਇਕੱਠੇ
ਦੇਖੋ, ਉਹ ਸਵਾਲ ਉਹਨਾਂ ਦਾ ਹੈ, ਪੁੱਛਦੇ ਮੈਨੂੰ ਆ,
ਨਹੀਂ, ਪਰ ਉਹਨਾਂ ਨੇ ਕਿਹਾ, ਤੁਹਾਡੇ ਵੱਲੋਂ ਵੀ ਪੇਸ਼ਕਸ਼ ਕੀਤੀ ਗਈ ਸੀ,
ਨਹੀਂ, ਨਾਮ ਆਇਆ ਸੀ ਉਹਨਾਂ ਦਾ ਜੀ ਪ੍ਰਧਾਨੀ ਵਾਸਤੇ।
ਮੇਰੇ ਕੋਲ ਕੋਈ ਨਹੀਂ, ਇਹ ਤੁਹਾਡੇ ਕੋਲ ਆਇਆ ਹੁਣ, ਮੇਰੇ ਕੋਲ ਤਾਂ ਆਇਆ ਨਹੀਂ ਜੀ, ਨਾ ਮੈਨੂੰ ਪਤਾ ਉਸ ਗੱਲ ਦਾ।
ਨਾਮ ਆਇਆ ਸੀ,
ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿੰਦੇ ਨੇ ਕਿ ਮਿਲ ਕੇ ਜਿਹੜਾ ਹੈ।
ਤੁਸੀਂ ਕਿਵੇਂ ਦਾ ਪ੍ਰਧਾਨ ਚਾਹੁੰਦੇ ਹੋ ਫਿਰ?
ਦੇਖੋ, ਇਹ ਤਾਂ ਬਾਬੇ ਨਾਨਕ ਨੇ ਆਪੇ ਸਾਨੂੰ ਕੋਈ ਨਾ ਕੋਈ ਲੱਭ ਦੇਣਾ ਜੀ, ਜਿਹੜਾ ਕੋਈ ਲੈਣਾ ਉਹ ਬਾਬੇ ਨਾਨਕ ਦਾ ਲਾਇਆ ਪਿਆ ਹੈ।
ਤੁਸੀਂ ਪ੍ਰਧਾਨ ਕਿਵੇਂ ਦਾ ਚਾਹੁੰਦੇ ਹੋ ਜੀ? ਤੁਸੀਂ
ਮਾਫੀ।
ਨਾ ਤੁਹਾਡੇ ਕਹੇ ਤੇ ਲੱਗਣਾ, ਨਾ ਮੇਰੇ ਕਹੇ ਤੇ ਲੱਗਣਾ, ਨਾ ਮੈਂ ਕਦੇ ਪ੍ਰਧਾਨ ਦੇ ਕਹੇ, ਮੈਂ ਕਿਸੇ ਚੀਜ਼ ਦਾ ਵੀ ਉਹ ਨਹੀਂ ਹੋਇਆ।
ਵੀ ਚਾਹੁੰਦੇ ਹੋ ਜੀ, ਤੁਸੀਂ ਵੀ ਬਣਨਾ ਚਾਹੁੰਦੇ ਹੋ ਪ੍ਰਧਾਨ
ਜਦੋਂ ਬਾਦਲ ਸਾਹਿਬ ਨੇ ਮੈਨੂੰ ਮੰਤਰੀ ਬਣਾਇਆ, ਉਦੋਂ ਵੀ ਮੈਂ ਮੰਤਰੀ ਬਣਦੇ ਉਹ ਨਹੀਂ ਸੀਗਾ।
ਜੀ?
ਮੈਂ ਤਾਂ ਗੁਰੂ ਦੇ ਚਰਨਾਂ 'ਚ ਰਹਿਣ ਵਾਲਾ ਇਨਸਾਨ ਹਾਂ। ਜਿੱਥੇ ਪਹੁੰਚਿਆ ਉਹ ਵੀ ਬਹੁਤ ਵੱਡੀ ਗੱਲ ਹੈ ਮੇਰੇ ਲਈ। ਤਾਂ ਮੈਂ ਤੁਹਾਨੂੰ ਦੱਸਿਆ, ਮੇਰੇ ਵਰਗੇ ਬੰਦੇ ਨੂੰ ਕੋਈ ਸਾਂਝੀ ਵੀ ਨਹੀਂ ਲਾਉਂਦਾ ਕਿ ਇਹਨੇ ਕਿਹੜਾ ਕੰਮ ਕਰਨਾ।
ਇੱਕ ਤਾਂ ਆਵਾਜ਼ ਉੱਠ ਰਹੀ ਹੈ ਜੀ ਵੀ ਜਿਹੜੇ ਬਾਗੀ ਨੇ ਉਹਨਾਂ ਨੂੰ ਪਾਰਟੀ ਚੋਂ ਕੱਢ ਦੇਣਾ ਚਾਹੀਦਾ ਜੀ,
ਪਰ ਬਾਦਲ ਸਾਹਿਬ ਤੇ ਮਾਫੀ ਮੰਗ ਚੁੱਕੇ ਨੇ, ਵੱਡੇ ਬਾਦਲ ਸਾਹਿਬ
ਚਲੋ,
ਸ਼ਾਮਲ ਨਹੀਂ ਕਰਨਾ ਚਾਹੀਦਾ।
ਵੀ ਮੰਗ ਚੁੱਕੇ ਨੇ।
ਇਹ ਉਹਨਾਂ ਦੀ ਮਰਜ਼ੀ ਦੀ ਗੱਲ ਹੈ ਜੀ, ਉਹ ਕੱਢ ਦੇਣ, ਉਹ ਰੱਖ ਲੈਣ। ਸਾਡੀ ਤਾਂ ਉਹਨਾਂ ਅੱਗੇ ਨਿਮਰਤਾ ਹੀ ਹੈ ਕਿ ਆਪਾਂ ਸਾਰੇ ਇਕੱਠੇ।
ਜੇ ਪ੍ਰਧਾਨ ਸਾਹਿਬ ਨਹੀਂ ਮੰਨਦੇ ਤਾਂ ਫਿਰ ਕੀ ਹੋਏਗਾ ਜੀ?
ਲੇਕਿਨ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿੰਦੇ ਨੇ ਕਿ ਇਕਜੁੱਟ ਹੋਣਾ ਚਾਹੀਦਾ ਜੀ।
ਚਲੋ,
ਜੇ ਪ੍ਰਧਾਨ ਸਾਹਿਬ ਨਹੀਂ ਮੰਨਦੇ।
ਇਹ ਪੁੱਤਰ ਹੁਣ ਇਹ
ਪ੍ਰਧਾਨ ਸਾਹਿਬ ਪ੍ਰਧਾਨਗੀ ਨਹੀਂ ਛੱਡਦੇ
ਸਾਰੀਆਂ ਗੱਲਾਂ ਅੱਜ ਤੋਂ ਬਾਅਦ ਕਰਾਂਗੇ। ਅੱਜ ਗੁਰੂ ਦੇ ਚਰਨਾਂ 'ਚ ਆਏ ਹਾਂ, ਅੱਜ ਗੁਰੂ ਦੇ ਚਰਨਾਂ 'ਚ ਰਹਿਣ ਦਿਓ। ਧੰਨਵਾਦ।
ਲੇਕਿਨ ਗਿਆਨੀ ਹਰ
ਪਹੁੰਚੇ ਹੋ ਤੁਸੀਂ, ਅਕਾਲ ਤਖਤ ਸਾਹਿਬ ਨੂੰ ਖਿਮਾ ਯਾਚਨਾ ਦਿੱਤੀ ਔਰ ਅਰਦਾਸ ਵੀ ਕੀਤੀ ਹੈ।
ਧੱਕਾ ਨਾ ਮਾਰੋ ਯਾਰ, ਧੱਕਾ ਨਾ ਮਾਰੋ।
ਆ ਥੋੜੇ ਥੱਲੇ ਕਰੋ। ਅੱਜ ਪਿਛਲੇ ਸਮੇਂ ਦੇ ਵਿੱਚ 2012 ਤੋਂ ਲੈ ਕੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਵਿੱਚ ਜੋ ਕਿਤੇ ਕੁਤਾਹੀ ਹੋਈ, ਕਮੀ ਰਹੀ, ਗਲਤੀਆਂ ਹੋਈਆਂ, ਉਹਨਾਂ ਦੀ ਨੂੰ ਰੋਕਣ ਦੇ ਵਿੱਚ ਅਸੀਂ ਸਫਲ ਨਾ ਹੋ ਸਕੇ ਅਕਾਲੀ ਲੀਡਰਸ਼ਿਪ ਦਾ ਹਿੱਸਾ ਹੁੰਦੇ ਹੋਏ। ਉਹਦੀ ਖੀਮਾ ਜਾਚਕਾ ਦੇ ਲਈ ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੇਸ਼ ਹੋ ਕੇ ਆਪਣੀ ਬੇਨਤੀ ਕੀਤੀ ਆ ਔਰ ਮੰਗ ਕੀਤੀ ਆ ਕਿ ਸਾਨੂੰ ਜਿਹੜੀ ਵੀ ਕੋਈ ਗਲਤੀ ਹੋਈ ਆ, ਕਿਉਂਕਿ ਸਾਡੇ ਗੁਰੂ ਦਾ ਵੀ ਹੁਕਮ ਆ ਵੀ ਅੱਖਾਂ ਦੇ ਸਾਹਮਣੇ ਕੋਈ ਗਲਤੀ ਹੋਵੇ ਉਹਨੂੰ ਚੁੱਪ ਕਰਕੇ ਦੇਖੀ ਜਾਣਾ, ਉਹ ਵੀ ਗਲਤੀ ਹੁੰਦੀ ਆ। ਸੋ ਇਸ ਲਈ ਅਸੀਂ ਉਹਦੀ ਖਿਮਾ ਜਾਚਕਾ ਲਈ ਅੱਜ ਜਥੇਦਾਰ ਸਾਹਿਬ ਨੂੰ ਅਰਜ਼ੀ ਦੇ ਕੇ ਆਏ।
ਚੰਦੂਮਾਜਰਾ ਸਾਹਿਬ, ਸਾਰੇ ਜਣੇ ਇਹ ਗੱਲ ਕਹਿ ਰਹੇ ਆ, ਖਾਸ ਕਰਕੇ ਤੁਹਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾਂ ਸਾਰੇ ਇਹੀ ਗੱਲ ਕਹਿ ਰਹੇ ਆ ਕਿ ਪਿਛਲੇ 10 ਸਾਲਾਂ ਤੋਂ ਜਦੋਂ ਸੱਤਾ ਦੇ ਵਿੱਚ ਸੀਗੇ ਜਾਂ 25 ਸਾਲ ਪਹਿਲਾਂ ਸੀਗੇ, ਜਦੋਂ ਇਹ ਗਲਤੀਆਂ ਹੋਈਆਂ ਉਦੋਂ ਕਿਉਂ ਨਹੀਂ ਚੇਤਾ ਆਇਆ, ਉਦੋਂ ਕਿਉਂ ਨਹੀਂ ਅਸੀਂ
ਇਹੀ ਤਾਂ ਮਾਫੀ ਮੰਗਣ ਲਈ ਆਏ ਆ, ਇਹੀ ਤਾਂ ਅਸੀਂ ਕਹਿ ਰਹੇ ਆ ਵੀ ਅਸੀਂ ਪੁਆਇੰਟ ਆਊਟ ਕਰਨ ਦੇ ਬਾਵਜੂਦ ਵੀ ਇਹ ਵੀ ਅਸੀਂ ਸਫਲ ਨਹੀਂ ਹੋ ਸਕੇ ਉਹ ਗਲਤੀਆਂ ਦਰੁਸਤ ਕਰਨ ਦੇ ਵਿੱਚ। ਇਸੇ ਗੱਲ ਦੀ ਤਾਂ ਅਸੀਂ ਗਲਤੀ ਮਤਲਬ ਮੰਨਣ ਲਈ ਉਹਦੀ ਮਾਫੀ ਮੰਗਣ ਲਈ ਆਏ ਹਾਂ।
ਤੌਰ ਦੇ ਉੱਤੇ ਜ਼ਿੰਮੇਵਾਰ ਕੌਣ ਹੈ? ਤੁਸੀਂ ਕਿਹਨੂੰ ਮੰਨਦੇ ਹੋ? ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੰਨਦੇ ਹੋ, ਸ਼੍ਰੋਮਣੀ ਅਕਾਲੀ ਦਲ ਸਾਰੇ ਨੂੰ ਮੰਨਦੇ ਹੋ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੰਨਦੇ ਹੋ?
ਦੇਖੋ, ਅੱਜ ਜਿਸ ਅਸੀਂ ਲਿਖਤੀ ਤੌਰ ਤੇ ਸਾਰਾ ਕੁਝ ਦਿੱਤਾ ਹੋਇਆ, ਜਿਹਦੀ ਜਿਹਦੀ ਜਿੰਨੀ ਜਿੰਨੀ ਗਲਤੀ ਆ ਉਹ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ ਕਿਹਦੀ ਕਿੰਨੀ ਗਲਤੀ ਆ ਔਰ ਕਿਵੇਂ ਉਹ ਕਿੰਨੀ ਕੁ ਪੰਥਕ ਰਹੁ ਰੀਤਾਂ ਅਨੁਸਾਰ ਉਸ ਸਜ਼ਾ ਦਾ ਹੱਕਦਾਰ ਆ, ਤੇ ਉਹ ਪੰਥਕ ਰਹੁ ਰੀਤਾਂ ਅਨੁਸਾਰ ਅਸੀਂ ਕਿਹਾ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਆ।
ਤੇ ਸੰਗਤ ਤੋਂ
ਭਾਜਪਾ ਦੇ ਏਜੰਟ ਦੱਸਿਆ ਜਾ ਰਿਹਾ ਜੀ,
ਹਾਂਜੀ,
ਕਚਹਿਰੀ 'ਚ ਕਿੱਦਾਂ ਜਾਓਗੇ ਤੁਸੀਂ?
ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਭਾਜਪਾ ਦੇ ਏਜੰਟ ਕਿਹਾ ਜਾ ਰਿਹਾ।
ਦੇਖੋ, ਅੱਜ ਅਸੀਂ ਕਿਸੇ ਤਰ੍ਹਾਂ ਦਾ ਅੱਜ ਕਿਸੇ ਕਿਸਮ ਦਾ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ ਜੀ। ਸਦਕੇ ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਪਿਛਲੀਆਂ ਗੁਨਾਹਾਂ ਦੀ ਮਾਫੀ ਮੰਗਣਾ ਭਾਰਤੀ ਜਨਤਾ ਪਾਰਟੀ ਜਾਂ ਕਿਸੇ ਪਾਰਟੀ ਦਾ ਏਜੰਟ ਹੋਣਾ ਤਾਂ ਉਹਨਾਂ ਨੂੰ ਮੁਬਾਰਕ ਆ ਜਿਹੜੇ ਕਹਿਣ ਵਾਲੇ ਆ, ਪਰ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਤੇ ਕਿਸੇ ਨੂੰ ਚਿੰਤਾ ਨਹੀਂ ਹੋਣੀ ਚਾਹੀਦੀ, ਕਿਸੇ ਨੂੰ ਗਲਤ ਮਤਲਬ ਇਹਦਾ ਗੁੱਸਾ ਨਹੀਂ ਕਰਨਾ ਚਾਹੀਦਾ, ਬਲਕਿ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਵੀ ਅਸੀਂ ਅਰਦਾਸ ਕੀਤੀ ਆ ਕਿ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਵੀ ਗੁਰੂ ਤੇ ਗੁਰੂ ਦਾ ਪੰਥ ਸਾਨੂੰ ਬਖਸ਼ੇ ਤੇ ਅੱਗੇ ਨੂੰ ਗੁਰੂ ਸਾਨੂੰ ਸਮੱਤ ਬਖਸ਼ੇ, ਤਾਕਤ ਬਖਸ਼ੇ, ਤਾਂ ਕਿ ਪੰਥ ਦੀ ਇਹ ਜਥੇਬੰਦੀ ਜਿਹੜੀ ਅਰਸ਼ ਤੋਂ ਫਰਸ਼ 'ਤੇ ਆ ਗਈ, ਜਿਹਨੂੰ ਬਹੁਤ ਵੱਡਾ ਖੋਰਾ ਲੱਗਿਆ, ਸਾਡੇ ਨਾਲ ਗੁਰੂ ਵੀ ਨਾਰਾਜ਼, ਗੁਰੂ ਦਾ ਪੰਥ ਵੀ ਨਾਰਾਜ਼, ਔਰ ਅੱਜ ਗੁਰੂ ਤੋਂ ਵੀ ਮਾਫੀ ਮੰਗਣ ਲਈ, ਗੁਰੂ ਦੇ ਪੰਥ ਤੋਂ ਵੀ ਮਾਫੀ ਮੰਗਣ ਲਈ ਅਸੀਂ ਇਸ ਮਹਾਨ ਪਵਿੱਤਰ ਸਥਾਨ 'ਤੇ ਪਹੁੰਚੇ ਹਾਂ। ਔਰ ਉਹ ਤੋਂ ਬਾਅਦ ਅਸੀਂ ਇਹ ਵੀ ਅਰਦਾਸ ਕੀਤੀ ਆ ਹੁਣ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਕਿ ਗੁਰੂ ਸਾਨੂੰ ਸ਼ਕਤੀ ਬਖਸ਼ੇ, ਸਮੱਤ ਬਖਸ਼ੇ, ਅਸੀਂ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਹਿੱਸਾ ਪਾ ਸਕੀਏ।
ਗਿਆਨੀ ਹਰਪ੍ਰੀਤ ਸਿੰਘ ਦਾ ਚਿਹਰਾ ਕਿਵੇਂ ਦੇਖ ਰਹੇ ਹੋ?
ਅਗਲਾ ਪ੍ਰਧਾਨ ਕੌਣ ਹੋ ਸਕਦਾ ਜੀ?
ਗਿਆਨੀ ਹਰਪ੍ਰੀਤ ਸਿੰਘ ਦਾ ਚਿਹਰਾ ਕਿਵੇਂ ਦੇਖ ਰਹੇ ਹੋ?
ਅਗਲੇ ਪ੍ਰਧਾਨ ਕੌਣ ਹੋ ਸਕਦੇ ਆ?
ਦੇਖੋ,
ਗਿਆਨੀ ਹਰਪ੍ਰੀਤ ਸਿੰਘ ਦਾ ਚਿਹਰਾ ਤੁਸੀਂ ਪ੍ਰਧਾਨਗੀ ਵਾਸਤੇ ਕਿਵੇਂ ਦੇਖ ਰਹੇ ਹੋ?
ਅੱਜ ਤਾਂ ਸਿਰਫ ਖਿਮਾ ਜਾਚਕਾ ਲਈ ਆਏ ਆ। ਖਿਮਾ ਜਾਚਕ ਤੋਂ ਬਾਅਦ ਆਪਣੀ ਸੁਰਖਰੂ ਹੋ ਕੇ ਫਿਰ ਅਸੀਂ ਪੰਥ ਦੀ ਜਥੇਬੰਦੀ ਨੂੰ ਮਜ਼ਬੂਤ ਕਰਨ ਲਈ ਜਿਹੜੀ ਲਹਿਰ ਉਹ ਚਲਾਵਾਂਗੇ।
ਅੱਜ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲੇ, ਕੀ ਕਹਿਣਾ ਚਾਹੁੰਦੇ? ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲ ਕੇ ਆਏ ਹੋ।
ਉਹ ਤਾਂ ਅੰਮ੍ਰਿਤਪਾਲ ਹੋਰਾਂ ਦੇ ਪਰਿਵਾਰ ਨੂੰ ਤਾਂ ਸਿਰਫ ਅਸੀਂ ਸ਼ਿਸ਼ਟਾਚਾਰ ਦੇ ਤੌਰ ਤੇ ਗਏ ਸੀ, ਔਰ ਕਿਉਂਕਿ ਅੱਜ ਕੋਈ ਰਾਜਸੀ ਗੱਲ ਨਹੀਂ ਕਿਸੇ ਤਰ੍ਹਾਂ ਦੀ ਵੀ ਕੀਤੀ।
ਤੇ ਲੋਕਾਂ ਦੀ ਕਚਹਿਰੀ 'ਚ ਹੁਣ ਕਿੱਦਾਂ ਜਾ ਰਹੇ ਹੋ ਜੀ?
ਲੋਕਾਂ ਦੀ ਕਚਹਿਰੀ ਵਿੱਚ ਪਹਿਲਾਂ ਅਸੀਂ ਆਪਣੀ ਸੁਰਖਰੂ ਹੋ ਕੇ ਇਹ ਜੋ ਕੁਝ ਪਿੱਛੇ ਹੋਇਆ ਗਲਤ ਉਹ ਤੋਂ ਮਾਫੀ ਲੈ ਕੇ ਫਿਰ ਜੋ ਅਰਦਾਸ ਕੀਤੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਿ ਖਾਲਸਾ ਪੰਥ ਦੀ ਇਸ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਤੇ ਮਜ਼ਬੂਤ ਕਰਨ ਲਈ ਗੁਰੂ ਸਾਨੂੰ ਸਮੱਤ ਬਖਸ਼ੇ, ਗੁਰੂ ਸਾਨੂੰ ਸ਼ਕਤੀ ਬਖਸ਼ੇ।
ਤੁਸੀਂ ਕਿਹਾ ਸੀ ਕਿ
ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਜਿਹੜੇ ਇਸ ਗੱਲ ਤੇ ਮਤਲਬ ਗੁੱਸੇ ਹੋ ਰਹੇ ਨੇ, ਇਸ ਗੱਲ ਤੇ ਇਤਰਾਜ਼ ਕਰ ਰਹੇ ਨੇ, ਇਸ ਗੱਲ ਤੇ ਕਿਸੇ ਦੇ ਏਜੰਟ ਕਹਿ ਰਹੇ ਨੇ, ਮਤਲਬ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਪੰਥ ਦੀ ਚੜ੍ਹਦੀ ਕਲਾ ਲਈ ਤੇ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਜੇ ਯੋਗਦਾਨ ਨਹੀਂ ਪਾ ਸਕਦੇ ਤਾਂ ਘੱਟੋ ਘੱਟ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣ ਵਾਲਿਆਂ ਤੇ ਚਿੰਤਾ ਨਾ ਕਰਨ, ਇਤਰਾਜ਼ ਨਾ ਕਰਨ।
ਹੁਣ ਜੇਕਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਅਸਤੀਫਾ ਨਾ ਦਿੱਤਾ ਫੇਰ ਕੀ ਕਰੋਗੇ? ਜੇਕਰ ਅਸਤੀਫਾ ਉਹਨਾਂ ਨੇ ਨਾ ਦਿੱਤਾ ਕੁਛ ਆਪਣੀ ਪ੍ਰਧਾਨਗੀ ਤੋਂ ਤਾਂ ਅੱਗੋਂ ਕੀ ਐਕਸ਼ਨ ਹੋਊਗਾ?
ਦੇਖੋ, ਇਹ ਤਾਂ ਜਥੇਦਾਰ ਸਾਹਿਬ ਤੇ ਡਿਪੈਂਡ ਕਰਦਾ ਵੀ ਜਥੇਦਾਰ ਸਾਹਿਬ ਮਤਲਬ ਕੀ ਚਾਹੁੰਦੇ ਨੇ, ਕੀ ਕਰਨਾ ਚਾਹੁੰਦੇ ਨੇ। ਇਹ ਸਾਨੂੰ ਪੂਰੀ ਉਮੀਦ ਆ ਕਿ ਪੰਥਕ ਰਹੁ ਰੀਤਾਂ ਮੁਤਾਬਕ ਉਹ ਕੋਈ ਨਾ ਕੋਈ ਫੈਸਲਾ ਲੈਣਗੇ।
ਪਰ ਤੁਹਾਨੂੰ ਲੱਗਦਾ ਜਥੇਦਾਰ ਸਾਹਿਬ ਸੁਖਬੀਰ ਸਿੰਘ ਬਾਦਲ ਹੋਣਾ ਦੇ
ਕਿਉਂਕਿ ਬੜੇ ਵੱਡੇ ਐਲੀਗੇਸ਼ਨ ਵੀ ਲੱਗਦੇ ਰਹੇ ਨੇ ਜੀ।
ਨਹੀਂ, ਅਸੀਂ ਤਾਂ ਦੇਖੋ ਆ ਵਿਸ਼ਵਾਸ ਕਰਕੇ ਆਏ ਆ, ਪੰਥ ਦੀ ਇਹ ਜਥੇਬੰਦੀ ਆ, ਪੰਥ ਦੇ ਜਥੇਦਾਰ ਨੇ, ਸ੍ਰੀ ਅਕਾਲ ਤਖਤ ਸਾਹਿਬ ਤੇ ਵਿਸ਼ਵਾਸ ਆ ਸਾਨੂੰ। ਇਸੇ ਕਰਕੇ ਅਸੀਂ ਉਹਨਾਂ ਤੇ ਆਸ ਤੇ ਵਿਸ਼ਵਾਸ ਕਰਦੇ ਹਾਂ ਕਿ ਉਹ ਨਿਰਪੱਖ ਪੰਥਕ ਹਿੱਤਾਂ ਵਿੱਚ ਫੈਸਲਾ ਕਰਨਗੇ।
ਲੇਕਿਨ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਮਾਫੀ ਉਹਨਾਂ ਵੱਲੋਂ ਮੰਗ ਲਿੱਤੀ ਗਈ ਹੈ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੇ।
ਹੈ ਜੀ,
ਮੰਗ ਲਿੱਤੀ ਗਈ, ਮਾਫੀ
ਮੰਗ ਲਈ ਸੀ।
ਇਹ ਤਾਂ ਜਿਹੜੀ ਉਹਨਾਂ ਨੇ ਮੰਗੀ ਸੀ ਉਹਨੂੰ ਖਾਲਸਾ ਪੰਥ ਨੇ ਪ੍ਰਵਾਨ ਨਹੀਂ ਕੀਤਾ, ਇਸੇ ਕਰਕੇ ਖਾਲਸਾ ਪੰਥ ਨੇ ਫਤਵਾ ਦਿੱਤਾ ਉਹਨਾਂ ਦੇ ਉਲਟ। ਇਹੀ ਤਾਂ ਸਮੱਸਿਆ, ਇਹੀ ਅਸੀਂ ਵਾਰ-ਵਾਰ ਕਹਿੰਦੇ ਆ ਵੀ ਜਿੰਨੀ ਦੇਰ ਖਾਲਸਾ ਪੰਥ ਦੀ ਤਸੱਲੀ ਨਹੀਂ ਹੁੰਦੀ, ਉਨੀ ਦੇਰ ਤੱਕ ਖਾਲਸਾ ਪੰਥ ਨੂੰ ਨਾਲ ਲੈ ਕੇ ਚੱਲਣਾ ਮੁਸ਼ਕਲ ਆ। ਸੋ ਇਸੇ ਕਰਕੇ ਅਸੀਂ ਮਰਿਆਦਾ ਅਨੁਸਾਰ, ਪੰਥਕ ਰਹੁ ਰੀਤਾਂ ਅਨੁਸਾਰ ਅੱਜ ਜਥੇਦਾਰ ਸਾਹਿਬ ਨੂੰ ਬੇਨਤੀ ਕਰਨ ਆਏ ਆ ਕਿ ਉਹ ਉਸ ਰਹੁ ਰੀਤਾਂ ਮੁਤਾਬਕ ਮਾਫੀ ਦੀ ਗੱਲ ਕਰਨ।
ਕੀ ਸਜ਼ਾ ਲਾਉਣੀ ਹੈ, ਜੋ ਵੀ ਕੁਝ ਕਰਨਾ ਚਾਹੁੰਦੇ ਨੇ ਉਹ ਉਹਨਾਂ ਦੇ, ਅਸੀਂ ਤਾਂ ਉਹਨਾਂ ਦੇ ਸਨਮੁਖ ਇੱਕ ਸੇਵਕ ਦੇ ਤੌਰ ਤੇ, ਇੱਕ ਗੁਨਾਹਗਾਰ ਦੇ ਤੌਰ ਤੇ ਅੱਜ ਪੇਸ਼ ਹੋਏ।
ਅੱਛਾ, ਜਥੇਦਾਰ ਸਾਹਿਬ ਨੂੰ ਤੁਸੀਂ ਬੇਨਤੀ ਕੀਤੀ ਇਹਨਾਂ ਸਾਰੀਆਂ ਗਲਤੀਆਂ ਦਾ, ਤੁਸੀਂ ਉਹਨਾਂ ਸਾਹਮਣੇ ਪੇਸ਼ ਹੋਏ ਜਦੋਂ, ਉਦੋਂ ਜ਼ੁਬਾਨੀ ਵੀ ਮਾਫੀ ਮੰਗੀ ਤੇ ਉਹਨਾਂ ਦਾ ਅੱਗੋਂ ਕੀ ਰਿਐਕਸ਼ਨ ਸੀ?
ਦੇਖੋ, ਉਹਨਾਂ ਨੇ ਕਿਹਾ ਵੀ ਅਸੀਂ ਸਾਰਾ ਵਿਚਾਰ ਕੇ ਫਿਰ ਅੱਗੇ ਤੁਹਾਨੂੰ ਦੱਸਾਂਗੇ। ਹਜੇ ਤਾਂ ਉਹਨਾਂ ਨੇ ਸਾਰੀ ਗੱਲ ਨੂੰ ਵਿਚਾਰਨ ਦੀ ਗੱਲ ਕੀਤੀ ਹੈ, ਕਿਉਂਕਿ ਪੜ੍ਹਨਗੇ, ਵਿਚਾਰਨਗੇ, ਅੱਗੇ ਤਾਂ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬਾਨਾਂ ਨੇ, ਪੰਜੇ ਸਿੰਘ ਸਾਹਿਬਾਨਾਂ ਨੇ ਫੈਸਲਾ ਕਰਨਾ ਵੀ ਕੀ ਕਰਨਾ।
ਤੁਹਾਡੇ ਪੈਰਲਲ ਉਧਰ ਡਾਕਟਰ ਦਲਜੀਤ ਸਿੰਘ ਚੀਮਾ ਬੋਲ ਰਹੇ ਨੇ, ਹੁਣੇ ਥੋੜ੍ਹੀ ਦੇਰ ਪਹਿਲਾਂ ਬੋਲ ਰਹੇ ਸੀ। ਉਹਨਾਂ ਨੇ ਕਿ ਜੋ ਅੱਜ ਤੁਹਾਡੇ ਆਗੂ ਜਿਹੜੇ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਨੇ, ਉਹਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ।
ਯਾਰ ਮੇਰੀ ਗੱਲ ਸੁਣੋ, ਇੱਕ ਜੇ ਅਸੀਂ ਪੂਰੇ ਪੰਥ ਦੀ ਗੱਲ ਕਰਦੇ ਹਾਂ ਤਾਂ ਅੰਮ੍ਰਿਤਪਾਲ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦਾ ਸਾਰਾ ਪਰਿਵਾਰ ਇੱਕ ਉਹਦਾ ਨਿਖੱਟਾ ਅੰਗ ਹੈ। ਸੋ ਉਹਨਾਂ ਨਾਲ ਗੱਲ ਕਰਨੀ ਤਾਂ ਜ਼ਿੰਮੇਵਾਰੀ ਬਣਦੀ ਹੈ। ਜੇ ਉਸਦਾ ਉਹਨਾਂ ਨੇ ਨਹੀਂ ਗੱਲ ਕੀਤੀ ਤਾਂ ਉਸ ਤੋਂ ਬਾਅਦ ਅਸੀਂ ਵੀ ਨਹੀਂ ਕਰਨੀ। ਅਸੀਂ ਤਾਂ ਸਾਰਿਆਂ ਨਾਲ ਗੱਲ ਕਰਨੀ ਹੈ, ਸਾਰਿਆਂ ਨਾਲ ਵਿਚਾਰ ਚਰਚਾ ਕਰਨੀ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ। ਇਹ ਸਾਡੀ ਕੋਸ਼ਿਸ਼ ਹੈ।
ਉਹ ਕਹਿੰਦੇ ਨੇ ਕਿ ਇਸ ਦੇ ਕਈ ਰਾਜਨੀਤਿਕ, ਇਸ ਦੇ ਪਿੱਛੇ ਰਾਜਨੀਤੀ ਨਜ਼ਰ ਆਉਂਦੀ ਹੈ, ਰਾਜਨੀਤਿਕ ਮਾਇਨੇ ਨੇ।
ਮੇਰੀ ਗੱਲ ਸੁਣੋ, ਉਹਨਾਂ ਦੇ ਕਹਿਣ ਦਾ ਕੋਈ ਸਾਨੂੰ ਜਵਾਬ ਨਹੀਂ। ਬਾਕੀ ਦੇਖੋ, ਅੱਜ ਮੈਂ ਕੋਈ ਸਿਆਸੀ ਗੱਲਾਂ ਦਾ ਨਹੀਂ ਗੱਲ ਕਰਨਾ ਚਾਹੁੰਦਾ, ਕਿਉਂਕਿ ਸਾਡੀ ਨਿਰੋਲ ਧਾਰਮਿਕ ਤੇ ਇੱਕ ਨਿੱਜੀ ਸਾਡਾ ਜੋ ਇੱਕ ਮਨ ਤੇ ਬੋਝ ਸੀ, ਉਹਨੂੰ ਲੈ ਕੇ ਅਸੀਂ ਅੱਜ ਇੱਥੇ ਆਏ ਹਾਂ। ਕੋਈ ਸਿਆਸਤ ਦੀ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਨਾ ਹੀ ਮੈਂ ਕੋਈ ਸਿਆਸੀ ਜਿਹੜੀ ਉਹ ਗੱਲਾਂ ਕਰ ਰਹੇ ਨੇ ਉਹਦਾ ਇਸ ਮੌਕੇ ਜਵਾਬ ਦੇਣਾ ਚਾਹੁੰਦਾ। ਉਹਦਾ ਜਵਾਬ ਅਸੀਂ ਦੇਵਾਂਗੇ, ਠੋਕ ਕੇ ਦੇਵਾਂਗੇ, ਪਰ ਇਹ ਮੌਕਾ ਨਹੀਂ ਹੈ। ਅਸੀਂ ਅੱਜ ਜਿਸ ਮਕਸਦ ਲਈ ਆਏ ਹਾਂ, ਅਸੀਂ ਸਿਰਫ ਉਹਦੇ ਤੱਕ ਹੀ ਸੀਮਿਤ ਰਹਿਣਾ ਚਾਹੁੰਦੇ ਹਾਂ।
ਪਰਮਿੰਦਰ ਜੀ, ਜਿਹੜੀ ਜਿਹੜੀ ਮਾਫੀ ਅੱਜ ਮੰਗੀ ਗਈ ਆ, ਉਹਨੂੰ ਲੈ ਕੇ ਵੀ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਕਿਉਂ ਨਹੀਂ
ਢੀਂਡਸਾ ਸਾਹਿਬ, 10 ਸਾਲ ਉਹ ਸੱਤਾ 'ਚ ਵੀ ਰਹੇ ਨਾਲ, ਉਦੋਂ ਕਹਿੰਦੇ ਨਹੀਂ ਤੁਸੀਂ ਸੱਤਾ ਤੋਂ ਬਾਹਰ ਨਹੀਂ ਹੋਏ, ਉਦੋਂ ਅਸਤੀਫੇ ਨਹੀਂ ਦਿੱਤੇ। ਤੁਹਾਡੇ ਆਪ ਦੇ ਹੀ ਲੀਡਰ ਕਹਿ ਰਹੇ ਨੇ ਕਿ ਉਦੋਂ ਕਿਉਂ ਨਹੀਂ ਤੁਸੀਂ ਬੋਲੇ?
ਪਹਿਲਾਂ ਕਿਉਂ ਨਹੀਂ ਬੋਲੇ ਕਹਿੰਦੇ?
ਅਸੀਂ ਤਾਂ, ਮੇਰੀ ਗੱਲ ਸੁਣੋ, ਇਹ ਵੀ ਗੱਲਾਂ ਦਾ ਜਵਾਬ ਅਸੀਂ ਤੁਹਾਨੂੰ ਦੇਵਾਂਗੇ, ਕਿਉਂਕਿ ਹੁਣ ਮੌਕਾ ਨਹੀਂ, ਪਰ ਸਾਰੀਆਂ ਗੱਲਾਂ ਹੋਈਆਂ ਨੇ, ਇਹ ਵੀ ਅਸੀਂ ਪੱਤਰ ਦੇ ਵਿੱਚ ਵੀ ਸਾਰਾ ਕੁਝ ਲਿਖਿਆ ਤੇ ਮਤਲਬ ਜੇ ਅਸੀਂ ਉਹਦੇ ਵਿੱਚ ਚੁੱਪ ਰਹੇ, ਉਹੀ ਗੱਲਾਂ ਦਾ ਤਾਂ ਅਸੀਂ ਮਾਫੀ ਮੰਗਣ ਆਏ ਹਾਂ।
ਪਰ 2007 ਤੋਂ ਘਟਨਾਕ੍ਰਮ ਸ਼ੁਰੂ ਹੋਇਆ ਜੀ, 2024 ਹੋ ਗਿਆ ਅੱਜ, ਇੰਨੇ ਸਾਲ ਬਾਅਦ।
ਨਹੀਂ, 2007 ਦੇਖੋ, 2007 ਨਹੀਂ, ਇਹ ਤਾਂ 2015
ਨਹੀਂ, 7 ਦੇ ਵਿੱਚ ਉਹ ਜਿਹੜਾ ਸਵਾਂਗ ਵਾਲਾ ਮਾਮਲਾ ਤਾਂ ਉਦੋਂ ਸ਼ੁਰੂ ਹੋ ਗਿਆ ਨਾ।
ਦੇਖੋ, ਉਦੋਂ ਕੋਈ ਐਸੀ ਨਹੀਂ ਸੀ, ਉਦੋਂ ਐਸਜੀਪੀਸੀ ਆਪਦਾ ਇਹ ਤੇ ਅਕਾਲ ਤਖਤ ਸਾਹਿਬ ਨੇ ਆਪਦੇ ਫੈਸਲੇ ਲਏ, ਉਹਨਾਂ ਨੂੰ ਪੰਥ ਚੋਂ ਛੇਕਿਆ, ਸਾਰੀ ਕਾਰਵਾਈਆਂ ਕੀਤੀਆਂ। ਇਹ ਜ਼ਿਆਦਾ ਜਿਹੜਾ ਹੈ 2015 ਤੋਂ ਜਦ ਮਾਫੀ ਆ, ਉਦੋਂ ਬਾਅਦ ਜ਼ਿਆਦਾ ਵੱਡੀਆਂ
ਜਿਹੜਾ 7 ਕੇਸ ਵਾਪਸ ਲਿਆ ਗਿਆ ਸੀ, 7 ਵਾਲਾ ਕੇਸ।
ਦੇਖੋ, ਗੱਲ ਇਹ ਹੈ, ਲੰਬੇ ਸਮੇਂ ਤੋਂ ਕੌਮ ਬਹੁਤ ਵੱਡੀ ਦੁਬਿਧਾ 'ਚ ਫਸੀ ਹੋਈ। ਲੰਬੇ ਸਮੇਂ ਤੋਂ ਅਸੀਂ ਸਾਰੇ ਮਨਾਂ ਤੇ ਵੱਡਾ ਬੋਝ ਲੈ ਕੇ ਚੱਲ ਰਹੇ ਹਾਂ, ਕਿਉਂਕਿ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿਰਜੀ ਹੋਈ ਪਾਰਟੀ ਹੈ ਔਰ ਪੰਥ ਦੀ ਇੱਕ ਰਾਜਨੀਤਿਕ ਪਾਰਟੀ ਹੈ, ਲੇਕਿਨ ਧਾਰਮਿਕ ਤੌਰ ਤੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਅਤੇ ਸਮਾਜ ਦੀਆਂ ਉੱਚੀਆਂ ਸੁੱਚੀਆਂ ਕਦਰਾਂ ਬਸਤਰ ਬਣਾਉਣ ਵਾਸਤੇ ਵੀ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈ। ਜਿਹੜਾ ਇਸ ਦਾ ਉਦੇਸ਼ ਹੈ, ਪੰਥ, ਦੇਸ਼, ਗੁਰਦੁਆਰਿਆਂ ਦੀ ਸੇਵਾ ਸੰਭਾਲ ਅਤੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ, ਇਹ ਸਾਰੀਆਂ ਸਾਡੀਆਂ ਜ਼ਿੰਮੇਵਾਰੀਆਂ। ਕੁਝ ਕਾਰਨਾਂ ਕਰਕੇ ਅਸੀਂ ਕੁਝ ਥਾਵਾਂ ਤੇ ਫੇਲ ਹੋਏ, ਕੁਝ ਸਾਡੇ ਕੋਲ ਗਲਤੀਆਂ ਹੋਈਆਂ, ਕੁਝ ਸਾਡੇ ਕੋਲ ਭੁੱਲਾਂ ਹੋਈਆਂ ਔਰ ਕੌਮ ਨੇ ਉਹਨੂੰ ਬਹੁਤ ਮਨ ਨੂੰ ਲਾਇਆ। ਸਾਡੇ ਤੋਂ ਨਿਰਾਸ਼ ਹੋ ਗਏ, ਸਾਡੇ ਤੋਂ ਨਾਰਾਜ਼ ਹੋ ਗਏ ਔਰ ਸਾਡੇ ਤੋਂ ਦੂਰੀ ਬਣਾ ਲਈ। ਸਾਡੇ ਮਨਾਂ ਤੇ ਬੋਝ ਹੈ। ਅਸੀਂ ਬੜੀ ਵਾਰੀ ਕਹਿ ਕਹਿ ਕੇ ਸਾਰਿਆਂ ਨੂੰ ਕਿ ਕੌਮ ਚਾਹੁੰਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ ਜਾਵੇ, ਕਿਉਂਕਿ 22 ਦੇ ਵਿੱਚ ਜਦੋਂ ਅਸੀਂ ਇੱਕ ਝੁੰਦਾ ਕਮੇਟੀ ਬਣਾਈ ਸੀ, ਉਹ ਰਿਪੋਰਟ ਸਾਰੇ ਪੰਜਾਬ ਦੇ ਲੋਕਾਂ ਦੀ ਸੀ। ਉਹਦੇ 'ਚ ਸਾਫ਼ ਲਿਖਿਆ ਗਿਆ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰੀ ਲੀਡਰਸ਼ਿਪ ਮਾਫੀ ਮੰਗੇ। ਅਸੀਂ ਬਾਰ-ਬਾਰ ਕਿਹਾ, ਬਾਰ-ਬਾਰ ਕਿਹਾ, ਲੇਕਿਨ ਸਾਡੇ ਮੁਖੀ ਪ੍ਰਧਾਨ ਸਾਹਿਬ ਇਸ ਗੱਲ ਨੂੰ ਜਦੋਂ ਨਹੀਂ ਮੰਨੇ, ਹਾਰ ਕੇ ਅਸੀਂ ਫੈਸਲਾ ਕੀਤਾ ਕਿ ਅਸੀਂ ਕਿੰਨੀ ਕੁ ਮਾਰ ਖਾਈ ਜਾਣਾ ਹੈ, ਕਿਉਂ ਨਹੀਂ ਅਸੀਂ ਆਪਣੇ ਤਖਤ ਤੇ ਜਾ ਕੇ ਮਾਫੀ ਮੰਗਦੇ। ਸੋ ਇਸ ਦੇ ਸਬੰਧ ਵਿੱਚ ਅਸੀਂ ਉਹਨਾਂ ਭੁੱਲਾਂ ਦੀ ਮਾਫੀ ਮੰਗਣ ਆਏ ਹਾਂ। ਤੁਹਾਨੂੰ ਅਸੀਂ ਸਾਰੀ ਜਿਹੜੀ ਚਿੱਠੀ ਦਿੱਤੀ ਹੈ, ਉਹ ਅਸੀਂ ਸਿੰਘ ਸਾਹਿਬ ਨੇ ਸਾਡੇ ਕੋਲ ਲੈ ਲਈ ਹੈ, ਸਵੀਕਾਰ ਕਰਕੇ ਰੱਖ ਲਈ ਹੈ। ਕਹਿੰਦੇ ਵੀ ਮੈਂ ਪੜ੍ਹ ਕੇ ਇਹ ਤੁਹਾਨੂੰ ਅਸੀਂ ਦੱਸ ਦਿਆਂਗੇ। ਅਸੀਂ ਕਿਹਾ ਸਾਨੂੰ ਜਲਦੀ ਤੋਂ ਜਲਦੀ ਬੁਲਾਇਆ ਜਾਵੇ ਤਾਂ ਜੋ ਸਾਡੇ ਮਨ ਦਾ ਬੋਝ ਜਿਹੜਾ ਉਹ ਉਤਰ ਜਾਵੇ। ਦੇਖੋ, ਇਹ ਬਾਰ-ਬਾਰ ਨਾ ਕਿਹਾ ਕਰੋ ਕਿ ਦੇਰ ਹੋ ਗਈ। ਅਸੀਂ ਵੀ ਸਮਝਦੇ ਹਾਂ ਦੇਰ ਹੋਈ, ਲੇਕਿਨ ਸਾਨੂੰ ਡਿਸਿਪਲਿਨ 'ਚ ਰਹਿ ਕੇ ਪਾਰਟੀ ਦਾ ਹੁਕਮ ਵੀ ਮੰਨਣਾ ਪੈਂਦਾ ਤੇ ਕੁਝ ਨਾ ਕੁਝ ਸੁਧਾਰ ਕਰਨ ਦੀ ਅਸੀਂ ਬਾਰ-ਬਾਰ ਕਹਿੰਦੇ ਰਹੇ ਹਾਂ, ਲੇਕਿਨ ਜੋ ਨਹੀਂ ਮੰਨੇ, ਹਾਰ ਕੇ ਫਿਰ ਅਸੀਂ ਆਏ ਹਾਂ। ਕਮ ਸੇ ਕਮ ਅਸੀਂ ਤੇ ਆਪਣੀ ਭੁੱਲ ਬਖਸ਼ਾ ਲਈਏ, ਕਿਉਂਕਿ ਸਾਡੇ ਮਨ ਦਾ ਬੋਝ ਹਲਕਾ ਹੋਵੇ। ਸੋ ਇਸ ਕਰਕੇ ਅਸੀਂ ਆਏ ਹਾਂ ਤੇ ਗੁਰੂ ਕਿਰਪਾ ਕਰੇਗਾ, ਗੁਰੂ ਬਖਸ਼ਿਸ਼ ਕਰੇਗਾ।
ਠੀਕ ਹੈ, ਆਪਣਾ ਬੰਦਾ। ਲਿਖਤੀ ਤੌਰ ਤੇ ਅਰਜ਼ੀ ਦੇਣ ਆਏ ਹਾਂ ਕਿ ਜੋ ਗਲਤੀਆਂ ਹੋਈਆਂ ਉਹਨਾਂ ਦੀ ਖਿਮਾ ਜਾਚਨਾ ਲਈ ਅਸੀਂ ਆਏ ਹਾਂ।
ਠੀਕ ਹੈ
ਮੈਂ ਸਮਝਦਾ ਕਿ ਫਿਰ ਅੱਗੇ ਜਥੇਦਾਰ ਜੀ ਨੇ ਫੈਸਲਾ
ਇੱਕ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ, ਉਹ ਕਹਿੰਦੇ ਮੈਨੂੰ ਕਿਸੇ ਨੇ ਹਲੇ ਅਪਰੋਚ ਨਹੀਂ ਕੀਤਾ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਦੇ ਪ੍ਰਧਾਨ?
ਦੇਖੋ, ਅੱਜ ਤਾਂ ਸਿਰਫ ਅਸੀਂ ਅਰਜ਼ੀ ਦੇ ਕੇ ਪਹਿਲਾਂ ਮਾਫੀ ਲੈ ਕੇ ਗੁਰੂ ਤੋਂ, ਗੁਰੂ ਦੇ ਪੰਥ ਤੋਂ, ਕਿਉਂਕਿ ਗੁਰੂ ਤੇ ਗੁਰੂ ਪੰਥ ਨਾਰਾਜ਼ ਆ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸਾਡੀ ਪਾਰਟੀ ਨਾਲ, ਜਿਸ ਕਰਕੇ ਬਾਰ-ਬਾਰ ਗੁਰੂ ਦਾ ਪੰਥ ਫਤਵਾ ਦੇ ਰਿਹਾ।
ਇਸ ਲਈ ਅਸੀਂ ਉਹ ਪਹਿਲਾਂ ਖਿਮਾ ਮੰਗਾਂਗੇ, ਫਿਰ ਗੁਰੂ ਤੋਂ ਸੁਮੱਤ ਤੇ ਸ਼ਕਤੀ ਦੀ ਅਰਦਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਜੋ ਵੀ ਵਿਉਂਤ ਵਿਧੀ ਆ, ਉਹਦੇ ਲਈ ਅਸੀਂ ਵਿਦਵਾਨਾਂ ਕੋਲ ਵੀ, ਮਹਾਂਪੁਰਖਾਂ ਕੋਲ ਵੀ
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਜੇਕਰ ਮੇਰੇ ਤੱਕ ਪਹੁੰਚ ਕਰਦੇ ਤਾਂ ਮੈਂ ਵਿਚਾਰ ਕਰ ਸਕਦਾ।
ਜ਼ਰੂਰ ਜਾਵਾਂਗੇ, ਸਾਰਿਆਂ ਕੋਲ ਜਾਵਾਂਗੇ, ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਮਜ਼ਬੂਤ ਕਰਨ ਲਈ ਯੋਗਦਾਨ ਪਾ ਸਕੇਗਾ ਉਹਦੇ ਤੱਕ ਜ਼ਰੂਰ ਪਹੁੰਚ ਕਰਾਂਗੇ, ਪਰ ਉਹ ਤੋਂ ਪਹਿਲਾਂ ਅਸੀਂ ਮਾਫੀ ਲੈ ਕੇ ਫੇਰ ਹੀ ਤੁਰਾਂਗੇ।
ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ
ਪਰ ਉਹ ਤੁਹਾਨੂੰ ਤੁਹਾਡੇ ਨਾਮ ਦੇ ਨਾਲ ਇੱਕ ਲਫ਼ਜ਼ ਲੱਗ ਗਿਆ ਬਾਗੀ ਧੜਾ, ਬਾਗੀ, ਤੁਸੀਂ
ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦਾ ਦੋ ਪਾੜ ਹੋਣਾ।
ਦੇਖੋ, ਮੈਂ ਸਮਝਦਾ ਅਸੀਂ ਨਾ ਬਾਗੀਆਂ ਨਾ ਬਗਾਵਤਾ, ਅਸੀਂ ਤਾਂ ਬਲਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਬਾਗੀ ਆ।
ਬਗਾਵਤੀ ਹੋ।
ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣੀ ਬਾਗੀ ਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਗੁਰੂ ਅੱਗੇ, ਗੁਰੂ ਪੰਥ ਅੱਗੇ ਅਰਦਾਸ ਕਰਨਾ ਕਿ ਸਮੱਤ ਤੇ ਸ਼ਕਤੀ ਬਖਸ਼ੇ ਗੁਰੂ ਤੇ ਗੁਰੂ ਦਾ ਪੰਥ ਕਿ ਅੱਗੇ ਤੋਂ ਗਲਤੀਆਂ ਨਾ ਹੋਣ, ਅੱਗੇ ਤੋਂ ਪਾਰਟੀ ਤਕੜੀ ਮਜ਼ਬੂਤ ਹੋਵੇ, ਇਹ ਕੋਈ ਬਾਗੀਪਣਾ? ਸੋ ਮੈਂ ਸਮਝਦਾ ਪ੍ਰੈਸ ਤੇ ਮੀਡੀਆ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਾਗੀ ਤਾਂ ਉਹ ਨੇ ਜਿਹੜਾ ਕੋਈ ਪਾਰਟੀ ਦੇ ਮਤਲਬ ਕਮਜ਼ੋਰ ਕਰਨ ਲਈ ਜਾਏਗਾ, ਇਹ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਾਏਗਾ।
ਇੱਕ।